ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Malwa farm information channel ਤੇ। ਹੁਣ ਜਿਹੜੇ ਫਸਲਾਂ ਦੇ ਹਾਲਾਤ ਨੇ, ਬਹੁਤ ਸਾਰੇ ਵੱਡੇ ਰਕਬੇ ਦੇ ਵਿੱਚ ਜਾਂ ਵੱਡੇ ਏਰੀਏ ਦੇ ਵਿੱਚ ਆਪਾਂ ਕਹਿ ਲਈਏ ਕਿ ਹੜ੍ਹ ਨਾਲ ਪ੍ਰਭਾਵਿਤ ਨੇ। ਕਾਫੀ ਏਰੀਏ ਦੇ ਵਿੱਚ ਜਿਹੜੀ ਪਾਣੀ ਦੀ ਮਾਰ ਆ ਉਹ ਪਈ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਕਾਫੀ ਵੱਡਾ ਏਰੀਆ ਜਿਹੜਾ ਕਿ ਇਸ ਮਾਰ ਤੋਂ ਬਚਿਆ ਗਾ, ਜਾਂ ਕਹਿ ਲਈਏ ਕਿ ਫਸਲਾਂ ਵੱਡੀਆਂ ਨੇ, ਪਾਣੀ ਖੜ੍ਹਾ ਜ਼ਰੂਰ ਆ, ਕਿਸੇ 'ਚ ਫੁੱਟ, ਕਿਸੇ 'ਚ ਅੱਧਾ ਫੁੱਟ, ਉਹ ਅਗਲੇ ਦਿਨਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਥੱਲੇ ਲੱਗ ਜਾਣਾ ਜਾਂ ਆਪਾਂ ਕਹਿ ਲਈਏ ਕਿ ਸੋਕ ਜਾਣਾ ਧਰਤੀ ਨੇ ਜਾਂ ਅਸਮਾਨ ਰਾਹੀਂ ਧੁੱਪ ਨਾਲ ਉਹ ਸੁੱਕ ਜਾਣਾ। ਬਹੁਤ ਸਾਰੇ ਵੀ ਡਰ ਰਹੇ ਨੇ ਕਿ ਸਾਡੇ ਪਾਣੀ ਖੜ੍ਹਾ ਖੇਤ ਦੇ ਵਿੱਚ, ਉਹਦੇ ਨਾਲ ਕਿੰਨਾ ਕੁ ਨੁਕਸਾਨ ਹੋ ਜੂ। ਸੋ ਵੱਡੀ ਫਸਲ ਨੂੰ ਕਿਸਾਨ ਭਰਾਵੋ ਕੋਈ ਖਾਸ ਨੁਕਸਾਨ ਨਹੀਂ ਹੁੰਦਾ। ਤੁਸੀਂ ਆਪਾਂ ਕਹਿ ਲਈਏ ਕਿ ਦੱਬ ਕੇ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਜਾਂ ਘਰ ਢਹੇ ਨੇ ਜਾਂ ਜਿੱਥੇ ਨੁਕਸਾਨ ਹੋਇਆ, ਉੱਧਰ ਨੂੰ ਧਿਆਨ ਦੇ ਲਓ, ਵਾਹਿਗੁਰੂ ਤੁਹਾਡੇ 'ਤੇ ਕਿਰਪਾ ਜ਼ਰੂਰ ਰੱਖੂਗਾ। ਇਸ ਗੱਲ ਨੂੰ ਪੱਲੇ ਬੰਨ੍ਹ ਕੇ ਚੱਲਣਾ। ਇੱਕ ਹੋਰ ਧਿਆਨ ਰੱਖੋ ਕਿਸਾਨ ਭਰਾਵੋ, ਆਪਾਂ ਤੋਂ ਦੂਸਰੇ ਏਰੀਏ ਦੇ ਵਿੱਚ, ਜਿਵੇਂ ਕਿ ਮਾਲਵੇ ਦੇ ਵਿੱਚ ਠੀਕ ਆ, ਥੋੜ੍ਹਾ ਨੁਕਸਾਨ ਦੀ ਕਮੀ ਆ, ਪਰ ਬਹੁਤ ਸਾਰੇ ਏਰੀਏ ਦੇ ਵਿੱਚ ਨੁਕਸਾਨ ਹੋਇਆ ਫਸਲਾਂ ਦਾ, ਮਾਝਾ ਕਹਿ ਲਈਏ ਜਾਂ ਦੁਆਬਾ ਕਹਿ ਲਈਏ, ਤਾਂ ਉੱਥੇ ਜ਼ਰੂਰ ਮਦਦ ਦੀ ਪਹੁੰਚ ਕਰੋ। ਉਹ ਆਪਣੇ ਪਿੰਡ ਪੱਧਰ 'ਤੇ ਕਰੋ, ਆਪਣੇ ਕਿਸੇ ਸੰਸਥਾ ਪੱਧਰ 'ਤੇ ਕਰੋ, ਕਿਸੇ ਵੀ ਤਰੀਕੇ ਦੇ ਨਾਲ ਜ਼ਰੂਰ ਕਰੋ, ਕਿਉਂਕਿ ਤੁਹਾਡੀ ਕੀਤੀ ਹੋਈ ਮਦਦ ਉਹਨਾਂ ਨੂੰ ਇੱਕ ਸਹਾਰਾ ਬਣ ਸਕਦੀ ਹੈ। ਜਦੋਂ ਵੀ ਕਿਸੇ ਕਿਸਾਨ ਦੀ ਫਸਲ ਡੁੱਬਦੀ ਹੈ, ਉਦੋਂ ਕਾਫੀ ਦੁੱਖ ਹੁੰਦਾ, ਕਿਉਂਕਿ ਹਰ ਇੱਕ ਕਿਸਾਨ ਨੂੰ ਫਸਲ ਆ ਜਿਹੜੀ ਉਹ ਧੀਆਂ ਪੁੱਤਾਂ ਵਰਗੀ ਹੁੰਦੀ ਹੈ। ਜਦੋਂ ਉਸ ਫਸਲ ਦਾ ਨੁਕਸਾਨ ਹੁੰਦਾ, ਉਦੋਂ ਆਪਾਂ ਕਹਿ ਲਈਏ ਕਿ ਉਹ ਕਿਸਾਨ ਟੁੱਟ ਜਾਂਦਾ। ਫਸਲ ਦਾ ਮਰ ਜਾਣਾ ਬਹੁਤ ਮਾੜਾ, ਉਸ ਤੋਂ ਵੀ ਮਾੜਾ ਹੁੰਦਾ ਕਿਸੇ ਦਾ ਘਰ ਢਹਿ ਜਾਣਾ, ਘਰ ਡਿੱਗ ਪੈਣਾ ਜਾਂ ਕਿਸੇ ਦੇ ਪਸ਼ੂਆਂ ਦਾ ਨੁਕਸਾਨ ਹੋ ਜਾਣਾ, ਮਾਲੀ ਨੁਕਸਾਨ ਹੋ ਜਾਣਾ ਫਸਲ ਦੇ ਵਾਂਗ ਹੀ। ਤਾਂ ਸਭ ਤੋਂ ਵੱਡਾ ਨੁਕਸਾਨ ਹੁੰਦਾ ਕਿਸੇ ਵੀ ਇਨਸਾਨ ਦੀ ਜਾਨ ਚਲੀ ਜਾਣੀ। ਦੇਖੋ, ਮਾਰ ਤੋਂ ਜੇਕਰ ਇਨਸਾਨ ਬਚਦਾ ਤਾਂ ਅਗਲੇ ਟਾਈਮ ਦੇ ਵਿੱਚ ਉਹ ਸਟੈਂਡ ਹੋ ਜਾਂਦਾ, ਭਾਵੇਂ ਕਿ ਕੁਛ ਕੁ ਲੇਟ ਜ਼ਰੂਰ ਹੋ ਜਾਂਦਾ, ਪਰ ਇਹ ਵੀ ਇੱਕ ਆਪਾਂ ਕਹਿ ਲਈਏ ਕਿ ਕੁਦਰਤ ਵੱਲੋਂ ਹੀ ਹੁੰਦਾ ਕਿ ਡਿੱਗ ਪੈਣਾ, ਖੜ੍ਹੇ ਹੋ ਜਾਣਾ, ਉਦੋਂ ਬਾਅਦ ਭੱਜ ਲੈਣਾ ਅਤੇ ਫੇਰ ਅਗਲੀ ਮਾਰ ਵਾਸਤੇ ਤਿਆਰ ਹੋ ਜਾਣਾ। ਇਹ ਵੀ ਸ਼ਾਇਦ ਕੁਦਰਤ ਵੱਲੋਂ ਹੀ ਆ ਜਾਂ ਆਪਣੀ ਕਿਸਮਤ ਦੇ ਵਿੱਚ ਲਿਖੀ ਹੁੰਦਾ। ਤਾਂ ਇਸ ਚੀਜ਼ 'ਤੇ ਜ਼ਰੂਰ ਧਿਆਨ ਰੱਖਣਾ ਕਿਸਾਨ ਭਰਾਵੋ। ਸੇਵਾ ਕਰੋਗੇ, ਪਿੰਡ ਪੱਧਰ 'ਤੇ ਕਰੋਗੇ, ਆਪਣੇ ਧਿਆਨ ਨਾਲ ਸੇਵਾ ਕਰਨੀ ਆ, ਉੱਥੇ ਤੱਕ ਸੇਵਾ ਪਹੁੰਚ ਜਾਣੀ ਚਾਹੀਦੀ ਆ ਜਿੱਥੇ ਤੱਕ ਤੁਸੀਂ ਪਹੁੰਚਾਉਣੀ ਚਾਹੁੰਦੇ ਹੋ, ਕਿਉਂਕਿ ਬਹੁਤ ਸਾਰੇ ਵੀਰ ਨੇ ਜਿਹੜੇ ਹੱਥ ਤੁਹਾਡੇ ਤੋਂ ਕੱਢ ਕੇ ਮੰਗਣ ਦੀ ਕੋਸ਼ਿਸ਼ ਕਰਨਗੇ, ਪਰ ਬਹੁਤ ਵੀਰ ਹੁੰਦੇ ਨੇ ਜਿਹੜੇ ਅਸਲੀ ਲੋੜਵੰਦ ਹੁੰਦੇ ਨੇ, ਉਹ ਕਦੇ ਵੀ ਛੇਤੀ ਕਿਤੇ ਹੱਥ ਨਹੀਂ ਕੱਢ ਕੇ ਮੰਗਦੇ। ਉਹਨਾਂ ਨੂੰ ਤੁਹਾਨੂੰ ਲੱਭ ਕੇ ਆਪ ਦੇਣਾ ਪੈਣਾ ਗਾ ਕੁਛ ਵੀ, ਕੋਈ ਹਰਾ ਚਾਰਾ ਗਾ ਜਾਂ ਕਿਸੇ ਵੀ ਤਰੀਕੇ ਦੇ ਆਪਾਂ ਕਹਿ ਲਈਏ ਫੰਡ ਦੇਣਾ ਗਾ, ਤਾਂ ਉਹਨਾਂ ਨੂੰ ਦੇਣਾ ਪੈਣਾ, ਉਹਨਾਂ ਨੇ ਤੁਹਾਡੇ ਤੋਂ ਉਸ ਤਰ੍ਹਾਂ ਨਹੀਂ ਮੰਗਣਾ। ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਕਿਉਂਕਿ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਚੀਜ਼ ਨੋਟ ਕੀਤੀ ਸੀ ਕਿ ਬਹੁਤ ਸਾਰੇ ਵੀਰ ਸੀ ਜਿਹੜੇ ਅਚਾਰ ਦੋ ਚਾਰ ਮਹੀਨਿਆਂ ਦਾ ਇਕੱਠਾ ਕਰ ਗਏ ਸੀ, ਜਿਹੜੇ ਲੋੜਵੰਦ ਨਹੀਂ ਸੀ, ਜਿਨ੍ਹਾਂ ਦਾ ਸਰਦਾ ਸੀ, ਅਤੇ ਬਹੁਤ ਸਾਰੇ ਲੋੜਵੰਦ ਸੀ ਜਿਨ੍ਹਾਂ ਦਾ ਕਿ ਪੂਰਾ ਵੀ ਨਹੀਂ ਨਹੀਂ ਸਰਿਆ ਸੀਗਾ।
ਜਾਂ ਹੋਰ ਕਾਫੀ ਚੀਜ਼ਾਂ ਇਕੱਠੀਆਂ ਕਰ ਲਈਆਂ ਸੀ। ਇਹਨਾਂ ਚੀਜ਼ਾਂ ਦੇ ਵਿੱਚ ਫਰਕ ਨੂੰ ਸਮਝ ਲੈਣਾ, ਸੇਵਾ ਕਰਨੀ ਬਣਦੀ ਹੈ, ਪਰ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਕਿ ਲੀਕ ਜਾਂ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਨੂੰ ਆਪਾਂ ਨੇ ਮੁੱਖ ਰੱਖ ਕੇ ਨਹੀਂ ਚੱਲਣਾ। ਆਪਾਂ ਨੇ ਮੁੱਖ ਰੱਖ ਕੇ ਚੱਲਣਾ ਆਪਣੇ ਜਿਹੜੇ ਵੀ ਭਰਾ ਦਾ ਕਿਸੇ ਦਾ ਨੁਕਸਾਨ ਹੁੰਦਾ, ਉਸ ਨੂੰ ਉਹਦੇ ਤੱਕ ਮਦਦ ਪਹੁੰਚਣੀ ਜ਼ਰੂਰੀ ਹੁੰਦੀ ਹੈ। ਆਪਣੇ ਪਿੰਡ ਪੱਧਰ 'ਤੇ ਕਿਸੇ ਵੀ ਤਰੀਕੇ ਦੇ ਕਿਸੇ ਸੰਸਥਾ ਦੇ ਤੌਰ 'ਤੇ ਤੁਸੀਂ ਕਰ ਸਕਦੇ ਹੋ, ਪਰ ਇੱਕ ਬੇਨਤੀ ਆ, ਆਪਾਂ ਆਪਣੇ ਪੱਧਰ 'ਤੇ ਜਾਂ ਆਪਣੇ ਚੈਨਲ ਦੇ ਥਰੂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਅਜਿਹਾ ਕੁਛ ਵੀ ਨਹੀਂ ਕਰਨਾ, ਨਾ ਫੰਡ ਇਕੱਠਾ ਕਰਨਾ, ਨਾ ਹੀ ਆਪਾਂ ਨੇ ਚੈਨਲ ਦੇ ਥਰੂ ਕੋਈ ਕਿਸੇ ਤਰੀਕੇ ਦੀ ਕੋਈ ਮਦਦ ਦੀ ਗੱਲ ਆਪਾਂ ਕਹਿ ਲਈਏ ਕਿ ਆਪਾਂ ਕਰ ਰਹੇ ਹਾਂ, ਕਿਉਂਕਿ ਇਹ ਚੀਜ਼ਾਂ ਗੁਪਤ ਰਹਿਣੀਆਂ ਚਾਹੀਦੀਆਂ ਨੇ। ਫੋਟੋਆਂ ਤੋਂ ਬਚੋ, ਵੀਡੀਓ ਪਾਉਣ ਤੋਂ ਬਚੋ, ਪਰ ਇੰਨਾ ਕੁ ਜ਼ਰੂਰ ਆ ਕਿ ਕਰਨੀ ਸੇਵਾ ਜ਼ਰੂਰ ਬਣਦੀ ਹੈ। ਪਰ ਆਪਾਂ ਇਸ ਚੀਜ਼ ਬਾਰੇ ਨਹੀਂ ਕਹਿੰਦੇ ਕਿ ਆਪਾਂ ਚੈਨਲ ਦੇ ਥਰੂ ਕੋਈ ਪੈਸਾ ਇਕੱਠਾ ਕਰੀਏ। ਆਪਣੇ ਚੈਨਲ ਦੇ ਥਰੂ ਕੁਛ ਵੀ ਨਹੀਂ ਕਰਨਾ, ਤੁਸੀਂ ਆਪਣੇ ਪੱਧਰ 'ਤੇ ਕਰ ਦਿਓ, ਆਪਾਂ ਸਿਰਫ ਤੁਹਾਨੂੰ ਬੇਨਤੀ ਕਰ ਸਕਦੇ ਹਾਂ। ਸਰਕਾਰਾਂ ਨੇ ਜਿਹੜੀਆਂ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਆਪਾਂ ਇੱਕ ਦੂਸਰੇ ਦੀ ਮਦਦ ਜਿੰਨੀ ਕਰ ਲਈਏ ਉਨੀ ਥੋੜ੍ਹੀ ਆ, ਕਿਉਂਕਿ ਸਰਕਾਰਾਂ ਨੇ ਜਿਹੜੀਆਂ ਜੋ ਵੀ ਪਾਵਰ ਦੇ ਵਿੱਚ ਸਰਕਾਰ ਹੁੰਦੀ ਹੈ, ਉਹਨਾਂ ਤੋਂ ਆਸ ਅਤੇ ਉਮੀਦ ਲਾਉਣੀ ਬਣਦੀ ਹੈ, ਕਿਉਂਕਿ ਕੋਈ ਵੀ ਸਰਕਾਰ ਕਿਸੇ ਵੀ ਪਾਰਟੀ ਦੀ ਆ ਭਾਵੇਂ, ਪਰ ਵੱਡੀ ਗੱਲ ਇਹ ਆ ਕਿ ਉਹਨਾਂ ਦੇ ਵੀ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਨੇ ਬਾਹਰ ਅੰਦਰ, ਕਿਉਂਕਿ ਕਈ ਵਾਰੀ ਕੀ ਹੁੰਦਾ, ਬਾਹਰ ਦੇ ਪ੍ਰੋਗਰਾਮ ਹੁੰਦੇ ਆ, ਲਾਗੇ ਆਪਣੇ ਕਹਿ ਲਈਏ ਕਿ ਕਈ ਵਾਰੀ ਫੋਰਨਰ ਪ੍ਰੋਗਰਾਮ ਹੁੰਦੇ ਆ, ਉਹਨਾਂ ਨੂੰ ਅਟੈਂਡ ਕਰਨਾ ਪੈਂਦਾ ਗਾ। ਉਦੋਂ ਤੱਕ ਤੁਸੀਂ ਜਿੰਨੀ ਮਦਦ ਕਰ ਲਈ ਠੀਕ ਆ, ਬਾਕੀ ਆ ਕੇ ਜੇਕਰ ਉਹਨਾਂ ਨੂੰ ਪਤਾ ਲੱਗ ਗਿਆ ਸਰਕਾਰ ਨੂੰ ਕਿ ਹੜ੍ਹ ਆ ਰਹੇ ਨੇ ਆਪਣੇ ਸਟੇਟ ਦੇ ਵਿੱਚ, ਜਾਂ ਆਪਾਂ ਕਹਿ ਲਈਏ ਕਿ ਮਾਰ ਪੈ ਰਹੀ ਆ, ਤਾਂ ਹੋ ਸਕਦਾ ਤੁਹਾਡੀ ਮਦਦ ਜਿੰਨੀ ਰਹਿੰਦੀ ਹੋਈ ਉਹ ਕਰ ਦੇਣ। ਪਰ ਆਪਦੇ ਪੱਧਰ 'ਤੇ ਕੋਸ਼ਿਸ਼ ਕਰੋ ਕਿਸਾਨ ਭਰਾਵੋ ਮਦਦ ਇੱਕ ਦੂਸਰੇ ਦੀ ਕਰਨ ਦੀ। ਧੰਨਵਾਦ।